ਬੈਰਾੜੀ ਮਹਿਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰਾ, ਕੋਟ ਕੁਟੰਤਰ ਕੇ ਪਾਪ ਸਭ ਖੋਵੈ, ਹਰ ਭਵ ਜਲ ਪਾਰ ਉਤਾਰਾ। ਰਹਾਉ। ਹੇ ਮੇਰੇ ਮਨ, ਪ੍ਰਮਾਤਮਾ ਦਾ ਨਾਮ ਜਪਿਆ ਕਰ। ਜਪ ਮਨ ਰਾਮ ਨਾਮ ਨਿਸਤਾਰਾ, ਇਹ ਨਾਮ ਜਿਹੜਾ ਹੈ ਇਹ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਦਿੰਦਾ ਹੈ। ਕੋਟ ਕੁਟੰਤਰ ਕੇ ਪਾਪ ਸਭ ਖੋਵੈ, ਪ੍ਰਮਾਤਮਾ ਦਾ ਨਾਮ ਅਨੇਕਾਂ ਹੀ ਜੂਨਾਂ ਦੇ ਕੀਤੇ ਹੋਏ ਸਾਰੇ ਪਾਪਾਂ ਦਾ ਨਾਸ ਕਰ ਦਿੰਦਾ ਹੈ। ਪ੍ਰਮਾਤਮਾ ਸਿਮਰਨ ਕਰਨ ਵਾਲੇ ਜੀਵ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਹਰ ਭਵਜਲ ਪਾਰ ਉਤਾਰਾ। ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਹਰ ਨਿਕਟ ਬਸਤ ਕਛ ਨਦਰ ਨ ਆਵੈ, ਹਰ ਲਾਧਾ ਗੁਰ ਵਿਚਾਰਾ। ਹੇ ਭਾਈ, ਉਹ ਮਾਲਕ ਪ੍ਰਭੂ ਕਾਇਆ ਨਗਰ ਬਸਤ ਹਰ ਸੁਆਮੀ, ਉਹ ਮਾਲਕ ਪ੍ਰਭੂ ਸਾਡੇ ਸਰੀਰ ਰੂਪੀ ਸ਼ਹਿਰ ਦੇ ਵਿੱਚ ਹੀ ਵਸਦਾ ਹੈ, ਪਰ ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਪਾਉਂਦਾ, ਉਹਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਤੇ ਉਹਦਾ ਕੋਈ ਖਾਸ ਆਕਾਰ ਨਹੀਂ। ਉਹ ਨਿਰਭਉ ਹੈ, ਨਿਰਵੈਰ ਹੈ, ਨਿਰੰਕਾਰ ਹੈ। ਹਰ ਨਿਕਟ ਬਸਤ ਕਛ ਨਦਰ ਨਾ ਆਵੈ, ਉਹ ਪਰਮਾਤਮਾ ਸਾਡੇ ਨੇੜੇ, ਸਾਡੇ ਅੰਦਰ, ਸਾਡੇ ਆਸ-ਪਾਸ ਵਸਦਾ ਹੈ, ਪਰ ਇਹਨਾਂ ਅੱਖਾਂ ਦੇ ਨਾਲ ਉਹਨੂੰ ਵੇਖਿਆ ਨਹੀਂ ਜਾ ਸਕਦਾ। ਗੁਰੂ ਦੀ ਬਖਸ਼ਿਸ਼ ਹੋਵੇ, ਗੁਰੂ ਵੱਲੋਂ ਸਿੱਖਿਆਵਾਂ ਪ੍ਰਾਪਤ ਹੋਵਣ, ਸੂਝ ਪ੍ਰਾਪਤ ਹੋਵੇ, ਜਿਹੜੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਕੇ ਹਾਸਲ ਕਰ ਰਹੇ ਹਾਂ, ਤਾਂ ਉਹਦੇ ਨਾਲ ਉਹ ਹਰੀ ਲੱਭ ਪੈਂਦਾ, ਸਾਨੂੰ ਪਰਮਾਤਮਾ ਮਹਿਸੂਸ ਹੋਣ ਲੱਗਦਾ ਹੈ ਸਾਡੀ ਜ਼ਿੰਦਗੀ ਦੇ ਪਲ ਪਲ ਦੇ ਵਿੱਚ। ਅੱਖਾਂ ਦੇ ਨਾਲ ਨਹੀਂ ਦਿਖਦਾ, ਕਿਉਂਕਿ ਅੱਖਾਂ ਦੇ ਨਾਲ ਤੇ ਅਸੀਂ ਉਹੀ ਚੀਜ਼ ਵੇਖ ਸਕਦੇ ਹਾਂ ਨਾ ਜਿਹਦਾ ਕੋਈ ਆਕਾਰ ਹੋਵੇ। ਜਿਹਦਾ ਆਕਾਰ ਕੋਈ ਨਹੀਂ, ਉਹਨੂੰ ਅੱਖਾਂ ਨਾਲ ਕਿਵੇਂ ਵੇਖੀਏ? ਉਹਨੂੰ ਮਨ ਦੇ ਨਾਲ ਮਹਿਸੂਸ ਕੀਤਾ ਜਾ ਸਕਦਾ ਹੈ। ਗੁਰੂ ਸਾਨੂੰ ਸਿਖਾਉਂਦਾ ਹੈ ਕਿ ਪਰਮਾਤਮਾ ਦੀ ਮੌਜੂਦਗੀ ਨੂੰ ਹਰ ਵਕਤ ਕਿੰਜ ਮਹਿਸੂਸ ਕਰਨਾ। ਹਰ ਆਪੇ ਸ਼ਾਹ ਸਰਾਫ ਰਤਨ ਹੀਰਾ, ਹਰ ਆਪ ਕੀਆ ਪਸਾਰਾ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ, ਸੋ ਸ਼ਾਹ ਸੱਚਾ ਬਣਜਾਰਾ। ਗੁਰੂ ਦੀ ਬਖਸ਼ੀ ਹੋਈ ਮੱਤ ਦੇ ਨਾਲ ਇਹ ਸਮਝ ਦੇ ਵਿੱਚ ਆ ਜਾਂਦੀ ਹੈ ਗੱਲ ਕਿ ਪਰਮਾਤਮਾ ਆਪ ਹੀ ਹੀਰਾ ਹੈ, ਆਪ ਹੀ ਰਤਨ ਹੈ ਤੇ ਆਪ ਹੀ ਇਹਨਾਂ ਨੂੰ ਵਿਹਾਜਣ ਵਾਲਾ ਸ਼ਾਹ ਹੈ, ਸਰਾਫ ਹੈ, ਵਪਾਰੀ ਹੈ। ਪਰਮਾਤਮਾ ਨੇ ਆਪ ਹੀ ਇਹ ਜਗਤ ਦਾ ਖਿਲਾਰਾ ਰਚਿਆ ਹੋਇਆ ਹੈ। ਹੇ ਨਾਨਕ, ਜਿਸ ਮਨੁੱਖ ਦੇ ਉੱਤੇ ਪਰਮਾਤਮਾ ਕਿਰਪਾ ਕਰਦਾ ਹੈ, ਉਹ ਮਨੁੱਖ ਉਸ ਪਰਮਾਤਮਾ ਦਾ ਨਾਮ ਵਿਹਾਜਦਾ ਹੈ, ਨਾਮ ਜਪਦਾ ਹੈ। ਹੋਰਨਾਂ ਪਾਸੋਂ, ਗੁਰੂ ਪਾਸੋਂ, ਸੇਵਕਾਂ ਪਾਸੋਂ ਪਰਮਾਤਮਾ ਦਾ ਨਾਮ ਜਪਣ ਦੀ ਪ੍ਰੇਰਨਾ ਲੈਂਦਾ ਹੈ ਤੇ ਅੱਗੇ ਹੋਰਨਾਂ ਨੂੰ ਇਹ ਪ੍ਰੇਰਨਾ ਦਿੰਦਾ ਹੈ, ਪਰਮਾਤਮਾ ਦੇ ਨਾਮ ਦਾ ਵਣਜ ਕਰਦਾ ਹੈ। ਜਿਸ ਮਨੁੱਖ ਉੱਤੇ ਪਰਮਾਤਮਾ ਕਿਰਪਾ ਕਰੇ, ਉਹ ਮਨੁੱਖ ਉਹ ਮਨੁੱਖ ਨਾਮ ਰਤਨ ਦਾ ਸ਼ਾਹੂਕਾਰ ਬਣ ਜਾਂਦਾ ਹੈ ਤੇ ਸਦਾ ਲਈ ਇਸ ਨਾਮ ਰਤਨ ਦਾ ਵਣਜ ਕਰਦਾ ਹੈ। ਬੈਰਾੜੀ ਮਹਿਲਾ ਚੌਥਾ। ਜਪ ਮਨ ਹਰ ਨਿਰੰਜਨ ਨਿਰੰਕਾਰਾ, ਸਦਾ ਸਦਾ ਹਰ ਧਿਆਈਐ ਸੁਖ ਦਾਤਾ, ਜਾ ਕਾ ਅੰਤ ਨਾ ਪਾਰਾਵਾਰਾ। ਰਹਾਉ। ਹੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪਿਆ ਕਰ ਜੋ ਨਿਰੰਜਨ ਹੈ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਜਿਸ ਦਾ ਕੋਈ ਖਾਸ ਸਰੂਪ ਨਹੀਂ ਦੱਸਿਆ ਜਾ ਸਕਦਾ। ਹੇ ਮਨ, ਜਿਸ ਪ੍ਰਭੂ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਜਿਸ ਦੇ ਸਰੂਪ ਦਾ ਹੱਦ ਬੰਨਾ ਨਹੀਂ ਲੱਭਦਾ, ਉਸ ਸੁੱਖਾਂ ਦੇ ਦੇਣ ਵਾਲੇ ਨੂੰ ਸਦਾ ਹੀ ਸਿਮਰਨਾ ਚਾਹੀਦਾ ਹੈ। ਸਦਾ ਸਦਾ ਹਰ ਧਿਆਈਐ ਸੁਖ ਦਾਤਾ, ਜਾ ਕਾ ਅੰਤ ਨਾ ਪਾਰਾਵਾਰਾ। ਅਗਨ ਕੁੰਟ ਮਹਿ ਉਰਦ ਲਿਵ ਲਾਗਾ, ਹਰ ਰਾਖੈ ਉਦਰ ਮੰਝਾਰਾ। ਸੋ ਐਸਾ ਹਰ ਸੇਵੋ ਮੇਰੇ ਮਨ, ਹਰ ਅੰਤ ਛਡਾਵਣ ਹਾਰਾ। ਹੇ ਮਨ, ਜਦੋਂ ਜੀਵ ਮਾਂ ਦੇ ਪੇਟ ਦੀ ਅੱਗ ਦੇ ਕੁੰਡ ਦੇ ਵਿੱਚ ਪੁੱਠਾ ਲਟਕਿਆ ਹੋਇਆ ਹੁੰਦਾ ਹੈ, ਤਾਂ ਉਦੋਂ ਉਹ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਸੁਰਤ ਜੋੜੀ ਰੱਖਦਾ ਹੈ।
ਤਦੋਂ ਪ੍ਰਮਾਤਮਾ ਮਾਂ ਦੇ ਪੇਟ ਵਿੱਚ ਉਸ ਦੀ ਰੱਖਿਆ ਕਰਦਾ ਹੈ। ਹੇ ਮੇਰੇ ਮਨ, ਇਹੋ ਜਿਹੀ ਸਮਰੱਥਾ ਵਾਲੇ ਪ੍ਰਭੂ ਦੀ ਸਦਾ ਸੇਵਾ ਭਗਤੀ ਕਰਿਆ ਕਰ, ਅਖੀਰ ਵੇਲੇ ਵੀ ਉਹ ਪ੍ਰਭੂ ਛੁਡਾ ਸਕਣ ਵਾਲਾ ਹੈ। ਹੁਣ ਇਸ ਉਦਾਹਰਣ ਦੇ ਰਾਹੀਂ ਗੁਰੂ ਸਾਹਿਬ ਜਿਹੜੀ ਗੱਲ ਸਮਝਾਉਣਾ ਚਾਹੁੰਦੇ ਨੇ, ਉਹ ਹੈ ਉਸ ਪ੍ਰਮਾਤਮਾ ਦੀ ਸਮਰੱਥਾ। ਅਸੀਂ ਕੁਝ ਪਲ ਵੀ ਪੁੱਠੇ ਲਟਕਦੇ ਹੋਏ ਰਹਿ ਨਹੀਂ ਸਕਦੇ, ਸਿਰ ਚਕਰਾਉਣ ਲੱਗ ਜਾਂਦਾ। ਅਸੀਂ ਸੇਕ ਦੇ ਨੇੜੇ ਨਹੀਂ ਰਹਿ ਸਕਦੇ, ਚਮੜੀ ਮੱਚਣ ਲੱਗਦੀ ਹੈ, ਸਾਨੂੰ ਤਕਲੀਫ ਹੋਣ ਲੱਗਦੀ ਹੈ। ਤੇ ਮਾਂ ਦੇ ਪੇਟ ਦੇ ਵਿੱਚ ਜਦੋਂ ਬੱਚਾ ਪਲ ਰਿਹਾ ਹੁੰਦਾ, ਉੱਥੇ ਸੇਕ ਵੀ ਬੜਾ ਹੁੰਦਾ ਤੇ ਉਹ ਪੁੱਠਾ ਵੀ ਲਟਕ ਰਿਹਾ ਹੁੰਦਾ। ਉਹ ਜਿਹੜੀਆਂ ਪਰਿਸਥਿਤੀਆਂ ਨੇ ਬੜੀਆਂ ਕਠਿਨ ਹੁੰਦੀਆਂ ਨੇ, ਪਰ ਫਿਰ ਵੀ ਬੱਚੇ ਸਹੀ ਸਲਾਮਤ ਪੈਦਾ ਹੋ ਜਾਂਦੇ ਨੇ। ਜੇ ਕੋਈ ਇਹ ਕਰ ਪਾ ਰਿਹਾ ਹੈ ਤਾਂ ਉਹ ਪ੍ਰਮਾਤਮਾ, ਇਹ ਉਸ ਪ੍ਰਮਾਤਮਾ ਦੀ ਹੀ ਕਰਾਮਾਤ ਹੈ, ਉਹਦੀ ਹੀ ਬਣਾਈ ਹੋਈ ਸ੍ਰਿਸ਼ਟੀ ਦਾ ਇੱਕ ਕਾਰਜ ਹੈ। ਇੰਨੀ ਉਸ ਪ੍ਰਮਾਤਮਾ ਦੀ ਸਮਰੱਥਾ ਹੈ। ਅੰਤ ਵੇਲੇ ਜਦੋਂ ਮਨੁੱਖ ਮਰਨ ਕਿਨਾਰੇ ਹੁੰਦਾ ਹੈ, ਉਦੋਂ ਵੀ ਉਹ ਆਪਣੇ ਮੋਹ ਨੂੰ ਛੱਡ ਨਹੀਂ ਪਾ ਰਿਹਾ ਹੁੰਦਾ। ਉਦੋਂ ਵੀ ਉਹਦੇ ਮਨ 'ਚ ਇਹੀ ਚੱਲ ਰਿਹਾ ਹੁੰਦਾ ਕਿ ਇੰਨਾ ਸਮਾਂ ਮੈਂ ਆਪਣੇ ਇਸ ਪਰਿਵਾਰ ਦੇ ਨਾਲ ਬਿਤਾਇਆ ਤੇ ਹੁਣ ਮੈਂ ਇਹਨੂੰ ਛੱਡ ਕੇ ਚੱਲ ਜਾਣਾ। ਉਹਨੂੰ ਬੜਾ ਔਖਾ ਲੱਗਦਾ ਹੈ। ਆਪਣੀਆਂ ਬਣਾਈਆਂ ਜ਼ਮੀਨਾਂ ਜਾਇਦਾਦਾਂ ਵੱਲ ਵੇਖਦਾ ਹੈ ਤਾਂ ਫਿਰ ਝੁਰਦਾ ਹੈ ਕਿ ਸਾਰੀ ਉਮਰ ਮੈਂ ਇਹਨਾਂ ਨੂੰ ਬਣਾਉਂਦਾ ਰਿਹਾ, ਹੁਣ ਮੈਂ ਇਹਨਾਂ ਨੂੰ ਛੱਡ ਕੇ ਚੱਲ ਜਾਣਾ। ਮੋਹ ਦੇ ਧਾਗੇ 'ਚ ਬੱਝਿਆ ਹੁੰਦਾ। ਉਸ ਵਕਤ ਇਸ ਬੰਨਣ ਦੇ ਵਿੱਚੋਂ ਜੇ ਕੋਈ ਉਹਨੂੰ ਛੁਡਾ ਸਕਦਾ ਹੈ ਤਾਂ ਉਹ ਪ੍ਰਮਾਤਮਾ ਹੀ ਹੈ। ਹਰ ਅੰਤ ਛੁਡਾਵਣ ਹਾਰਾ, ਉਹਦੀ ਮੌਤ ਸੁਖਾਲੀ ਕਰ ਸਕਣ ਵਾਲਾ ਸਿਰਫ ਤੇ ਸਿਰਫ ਪ੍ਰਮਾਤਮਾ ਹੈ। ਜਾ ਕੈ ਹਿਰਦੈ ਬਸਿਆ ਮੇਰਾ ਹਰ, ਹਰ ਤਿਸ ਜਨ ਕੋ ਕਰੋ ਨਮਸਕਾਰਾ। ਹਰ ਕਿਰਪਾ ਤੇ ਪਾਈਐ ਹਰ, ਜਪ ਨਾਨਕ ਨਾਮ ਆਧਾਰਾ। ਜਿਸ ਮਨੁੱਖ ਦੇ ਹਿਰਦੇ ਵਿੱਚ ਸੱਚਾ ਪ੍ਰਮਾਤਮਾ ਵਸਿਆ ਰਹਿੰਦਾ ਹੈ, ਹੇ ਮੇਰੇ ਮਨ, ਉਸ ਮਨੁੱਖ ਦੇ ਅੱਗੇ ਸਦਾ ਸਿਰ ਨਿਵਾਇਆ ਕਰ। ਹੇ ਨਾਨਕ ਆਖੋ, ਹੇ ਮਨ, ਪ੍ਰਮਾਤਮਾ ਦੀ ਕਿਰਪਾ ਨਾਲ ਹੀ ਪ੍ਰਮਾਤਮਾ ਦੇ ਨਾਮ ਦਾ ਜਾਪ ਪ੍ਰਾਪਤ ਹੁੰਦਾ ਹੈ ਤੇ ਜਿਸ ਨੂੰ ਵੀ ਇਹ ਜਾਪ ਪ੍ਰਾਪਤ ਹੋ ਜਾਂਦਾ ਹੈ, ਪ੍ਰਮਾਤਮਾ ਦਾ ਨਾਮ ਉਹਦੀ ਜ਼ਿੰਦਗੀ ਦਾ ਆਸਰਾ ਬਣ ਜਾਂਦਾ ਹੈ। ਬੈਰਾੜੀ ਮਹਿਲਾ ਚੌਥਾ।
ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਵੈ, ਫਿਰ ਦੁਖ ਨਾ ਲਾਗੈ ਆਏ। ਰਹਾਉ। ਹੇ ਮੇਰੇ ਮਨ, ਸਦਾ ਪ੍ਰਭੂ ਦਾ ਨਾਮ ਜਪਿਆ ਕਰ, ਪ੍ਰਭੂ ਦਾ ਧਿਆਨ ਧਰਿਆ ਕਰ। ਉਸ ਪ੍ਰਭੂ ਦੇ ਦਰ ਤੋਂ ਜੋ ਕੁਝ ਮੰਗੇਗਾ ਉਹੀ ਪ੍ਰਾਪਤ ਕਰ ਲਏਗਾ, ਕੋਈ ਦੁੱਖ ਵੀ ਆ ਕੇ ਤੈਨੂੰ ਪੋ ਨਹੀਂ ਸਕੇਗਾ। ਸੋ ਜਪ ਸੋ ਤਪ ਸਾ ਵਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇਕ ਖਿਨ ਮਹਿ ਬਿਸਰ ਸਭ ਜਾਏ। ਹੇ ਮਨ, ਜਿਸ ਸਿਮਰਨ ਦੀ ਬਰਕਤ ਨਾਲ ਪਰਮਾਤਮਾ ਦੇ ਨਾਲ ਪ੍ਰੀਤ ਬਣੀ ਰਹਿੰਦੀ ਹੈ, ਉਹ ਸਿਮਰਨ ਹੀ ਜਪ ਹੈ, ਉਹ ਸਿਮਰਨ ਹੀ ਤਪ ਹੈ, ਉਹ ਸਿਮਰਨ ਹੀ ਵਰਤ ਹੈ ਤੇ ਉਹ ਸਿਮਰਨ ਹੀ ਪੂਜਾ ਹੈ। ਸਿਮਰਨ ਤੋਂ ਇੱਥੇ ਭਾਵ ਹੋ ਗਿਆ ਕਿ ਜਿਸ ਵੀ ਤਰੀਕੇ ਦੇ ਨਾਲ, ਜਿਸ ਵੀ ਕਾਰਜ ਦੇ ਨਾਲ ਪਰਮਾਤਮਾ ਦੀ ਯਾਦ ਸਦਾ ਤੁਹਾਡੇ ਹਿਰਦੇ ਵਿੱਚ ਬਣੀ ਰਹੇ, ਉਹੀ ਜਪ, ਤਪ, ਵਰਤ, ਪੂਜਾ ਸਭ ਕੁਝ ਹੈ। ਹੁਣ ਉਹ ਕਾਰਜ ਬੇਸ਼ੱਕ ਤੁਹਾਡੇ ਲਈ ਪਾਠ ਕਰਨਾ ਹੈ, ਬੇਸ਼ੱਕ ਕੋਈ ਭਜਨ ਕਰਨਾ ਹੈ, ਕੋਈ ਖਾਸ ਸ਼ਬਦ ਨੂੰ ਦੁਹਰਾਉਣਾ ਹੈ, ਬੇਸ਼ੱਕ ਵਾਹਿਗੁਰੂ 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 ਦਾ ਜਾਪ ਕਰਨਾ ਹੈ, ਬੇਸ਼ੱਕ ਮਾਲਾ ਫੇਰਨਾ ਹੀ ਕਿਉਂ ਨਾ ਹੋਵੇ, ਜਿਸ ਵੀ ਕਾਰਜ ਦੇ ਨਾਲ ਤੁਸੀਂ ਪ੍ਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਟਿਕਾ ਸਕਦੇ ਹੋ, ਉਹੀ ਜਪ, ਤਪ, ਵਰਤ, ਪੂਜਾ ਹੈ। ਸ਼ਰਤ ਇਹ ਹੈ ਕਿ ਜਦੋਂ ਤੁਸੀਂ ਉਹ ਕਾਰਜ ਕਰ ਰਹੇ ਹੋ ਤਾਂ ਬਕਾਇਦਾ ਪ੍ਰਮਾਤਮਾ ਦਾ ਨਾਮ ਤੁਹਾਡੇ ਹਿਰਦੇ 'ਚ ਵਸਿਆ ਹੋਵੇ। ਇਹ ਨਾ ਹੋਵੇ ਕਿ ਤੁਸੀਂ ਮਾਲਾ ਫੇਰ ਰਹੇ ਹੋ, ਮੁਖ ਤੋਂ ਵਾਹਿਗੁਰੂ ਵਾਹਿਗੁਰੂ ਬੋਲ ਵੀ ਰਹੇ ਹੋ, ਪਰ ਮਨ ਦੇ ਵਿੱਚ ਕੁਝ ਹੋਰ ਹੀ ਚੱਲਦਾ ਪਿਆ। ਕਿਉਂਕਿ ਜੇ ਇੰਝ ਹੋ ਰਿਹਾ ਤਾਂ ਉਸ ਵਕਤ ਤੁਸੀਂ ਪਰਮਾਤਮਾ ਦਾ ਨਾਮ ਨਹੀਂ ਜਪ ਰਹੇ। ਇਸ ਗੱਲ ਨੂੰ ਨਾ ਅਸੀਂ ਇੱਕ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਦੋ ਪ੍ਰਕਿਰਿਆਵਾਂ ਨੇ। ਇੱਕ ਤਾਂ ਇਹ ਹੈ ਕਿ ਤੁਸੀਂ ਆਪਣੇ ਹੱਥਾਂ ਪੈਰਾਂ ਦੇ ਨਾਲ ਜਾਂ ਮੁਖ ਦੇ ਨਾਲ ਜੋ ਕਰ ਰਹੇ ਹੋ, ਸਰੀਰਕ ਤੌਰ ਤੇ ਕੋਈ ਕਾਰਜ ਜਿਹੜਾ ਹੈ ਜਿਹੜਾ ਤੁਸੀਂ ਕਰਦੇ ਪਏ, ਇੱਕ ਉਹ ਹੈ ਪ੍ਰਕਿਰਿਆ। ਦੂਜੀ ਹੈ ਕਿ ਤੁਹਾਡੇ ਮਨ ਦੇ ਵਿੱਚ ਕੀ ਚੱਲਦਾ ਪਿਆ। ਇਹ ਦੋ ਗੱਲਾਂ ਨੇ। ਹੁਣ ਜੇ ਤਾਂ ਇਹ ਹੈ ਕਿ ਤੁਸੀਂ ਸਰੀਰਕ ਤੌਰ ਤੇ ਧਾਰਮਿਕ ਕਾਰਜ ਕਰਦੇ ਪਏ ਹੋ, ਮਾਲਾ ਫੇਰਨਾ ਜਾਂ ਪਾਠ ਕਰਨਾ ਆਦਿਕ, ਪਰ ਤੁਹਾਡੇ ਮਨ ਦੇ ਵਿੱਚ ਕੁਝ ਹੋਰ ਹੀ ਚੱਲਦਾ ਪਿਆ, ਫਿਰ ਤਾਂ ਪ੍ਰਮਾਤਮਾ ਦੇ ਨਾਲ ਤੁਹਾਡੀ ਸਾਂਝ ਨਹੀਂ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਸ ਵਕਤ ਤੁਸੀਂ ਪ੍ਰਮਾਤਮਾ ਦਾ ਨਾਮ ਜਪਦੇ ਪਏ ਸੀ। ਤੇ ਜੇ ਇਹਦੇ ਤੋਂ ਉਲਟਾ ਹੋ ਰਿਹਾ ਹੈ ਕਿ ਕਾਰਜ ਤੁਸੀਂ ਵੈਸੇ ਹੀ ਕੋਈ ਕਰਦੇ ਪਏ ਹੋ, ਆਪਣਾ ਕੰਮ ਧੰਦਾ ਕਰਦੇ ਪਏ ਹੋ, ਪਰ ਤੁਹਾਡੇ ਮਨ ਦੇ ਵਿੱਚ ਪ੍ਰਮਾਤਮਾ ਚੱਲਦਾ ਪਿਆ, ਉਹ ਕੰਮ ਧੰਦਾ ਕਰਦੇ ਹੋਏ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਹੇ ਪਰਮਾਤਮਾ, ਮੈਂ ਤੇਰੇ ਪ੍ਰਤੀ ਧੰਨਵਾਦੀ ਹਾਂ ਕਿ ਇਹ ਕੰਮ ਕਰਨ ਦੀ ਤੂੰ ਮੈਨੂੰ ਇੱਛਾ ਸ਼ਕਤੀ ਵੀ ਦਿੱਤੀ, ਹਿੰਮਤ ਵੀ ਦਿੱਤੀ ਤੇ ਹੁਨਰ ਵੀ ਦਿੱਤਾ। ਮੈਂ ਧੰਨਵਾਦੀ ਹਾਂ ਕਿ ਤੂੰ ਮੈਨੂੰ ਐਕਚੁਅਲੀ ਇਹ ਕੰਮ ਦਿੱਤਾ, ਕਿਉਂਕਿ ਇਸ ਕੰਮ ਦੇ ਬਦਲੇ ਮੈਨੂੰ ਪੈਸੇ ਮਿਲਦੇ ਨੇ ਜਿਹਦੇ ਨਾਲ ਮੈਂ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਪਿਆ। ਮੈਂ ਧੰਨਵਾਦੀ ਹਾਂ। ਕੰਮ ਤੁਸੀਂ ਦੁਨਿਆਵੀ ਕਰਦੇ ਪਏ ਹੋ, ਪਰ ਤੁਹਾਡੇ ਮਨ ਦੇ ਵਿੱਚ ਪਰਮਾਤਮਾ ਚੱਲਦਾ ਪਿਆ, ਪਰਮਾਤਮਾ ਦੀ ਸੋਚ ਚੱਲਦੀ ਪਈ ਹੈ, ਪਰਮਾਤਮਾ ਦੇ ਧੰਨਵਾਦ ਦੇ ਵਿਚਾਰ ਚੱਲਦੇ ਪਏ ਨੇ। ਇਹ ਪਰਮਾਤਮਾ ਦੇ ਨਾਮ ਦਾ ਜਾਪ ਹੈ। ਪਰ ਹੁਣ ਜੇ ਤੁਹਾਡੇ ਸਾਹਮਣੇ ਦੋ ਜਣੇ ਬੈਠੇ ਹੋਣ, ਇੱਕ ਦੁਨਿਆਵੀ ਕੰਮ ਕਰਦਾ ਪਿਆ, ਦੂਜਾ ਮਾਲਾ ਫੇਰਦਾ ਪਿਆ, ਤੇ ਤੁਹਾਨੂੰ ਕੋਈ ਪੁੱਛੇ ਕਿ ਇਹਨਾਂ ਚੋਂ ਕਿਹੜਾ ਪਰਮਾਤਮਾ ਦਾ ਨਾਮ ਜਪਦਾ ਪਿਆ, ਤਾਂ ਸੁਭਾਵਿਕ ਹੀ ਤੁਸੀਂ ਕਹੋਗੇ ਕਿ ਜਿਹੜਾ ਮਾਲਾ ਫੇਰਦਾ ਪਿਆ ਉਹ ਪਰਮਾਤਮਾ ਦਾ ਨਾਮ ਜਪਦਾ ਪਿਆ। ਪਰ ਇਹ ਜ਼ਰੂਰੀ ਨਹੀਂ। ਪਰਮਾਤਮਾ ਦਾ ਨਾਮ ਜਪਣਾ ਇੱਕ ਮਾਨਸਿਕ ਪ੍ਰਕਿਰਿਆ ਤੇ ਉਹ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਕੀ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਵਕਤ ਚੱਲ ਰਹੇ ਵਿਚਾਰ ਪਰਮਾਤਮਾ ਵਾਲੇ ਹਨ ਜਾਂ ਨਹੀਂ। ਸੋ ਗੁਰੂ ਸਾਹਿਬ ਕਹਿੰਦੇ, ਸੋ ਜਪ ਸੋ ਤਪ ਸਾ ਵਰਤ ਪੂਜਾ ਜਿਤ ਹਰ ਸਿਉ ਪ੍ਰੀਤ ਲਗਾਈ। ਜਿਹੜੇ ਵੀ ਕਾਰਜ ਦੇ ਨਾਲ ਤੁਹਾਡੇ ਮਨ ਦੇ ਵਿੱਚ ਪਰਮਾਤਮਾ ਦੇ ਪ੍ਰਤੀ ਪ੍ਰੇਮ ਵੱਧਦਾ ਹੈ, ਉਹ ਕਾਰਜ ਹੀ ਜਪ ਤਪ ਵਰਤ ਪੂਜਾ ਹੈ। ਪ੍ਰਭੂ ਚਰਨਾਂ ਦੇ ਪਿਆਰ ਤੋਂ ਬਿਨਾਂ ਹੋਰ ਜਪ ਤਪ ਆਦਿਕ ਦਾ ਪਿਆਰ ਝੂਠਾ ਹੈ ਤੇ ਇਹ ਪਿਆਰ ਇੱਕ ਛੰਨ ਦੇ ਵਿੱਚ ਭੁੱਲ ਜਾਂਦਾ ਹੈ। ਤੂੰ ਬੇਅੰਤ ਸਰਬ ਕਲ ਪੂਰਾ, ਕਿਛ ਕੀਮਤ ਕਹੀ ਨਾ ਜਾਏ। ਨਾਨਕ ਸ਼ਰਨ ਤੁਮਾਰੀ ਹਰ, ਜਿਉ ਭਾਵੈ ਤਿਵੈ ਛੁਡਾਏ। ਹੇ ਨਾਨਕ ਆਖੋ, ਹੇ ਪ੍ਰਭੂ ਜੀ, ਤੂੰ ਬੇਅੰਤ ਹੈ, ਤੂੰ ਸਾਰੀਆਂ ਤਾਕਤਾਂ ਦੇ ਨਾਲ ਭਰਪੂਰ ਹੈ, ਤੇਰਾ ਮੁੱਲ ਨਹੀਂ ਪਾਇਆ ਜਾ ਸਕਦਾ। ਮੈਂ ਨਾਨਕ ਤੇਰੀ ਸ਼ਰਨ ਆਇਆ ਹਾਂ, ਜਿਵੇਂ ਤੈਨੂੰ ਚੰਗਾ ਲੱਗੇ ਮੈਨੂੰ ਆਪਣੇ ਚਰਨਾਂ ਤੋਂ ਬਿਨਾਂ ਹੋਰ ਪ੍ਰੀਤ ਤੋਂ ਬਚਾਈ ਰੱਖ। ਰਾਗ ਬੈਰਾੜੀ ਮਹਿਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਰਹਾਉ। ਹੇ ਭਾਈ, ਜਿਸ ਵੀ ਮਨੁੱਖ ਨੇ ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਇਆ ਹੈ, ਉਸ ਨੇ ਆਪਣੇ ਕਰੋੜਾਂ ਜਨਮਾਂ ਦੇ ਦੁੱਖ ਦੂਰ ਕਰ ਲਏ ਹਨ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਹੇ ਭਾਈ, ਸਿਫਤ ਸਲਾਹ ਕਰਨ ਵਾਲੇ ਮਨੁੱਖ ਨੇ ਜੋ ਕੁਝ ਵੀ ਆਪਣੇ ਮਨ ਦੇ ਵਿੱਚ ਚਾਹ ਕੀਤੀ ਹੈ, ਉਸ ਨੂੰ ਉਹੀ ਕੁਝ ਪ੍ਰਾਪਤ ਹੋ ਗਿਆ ਹੈ। ਗੁਰੂ ਨੇ ਕਿਰਪਾ ਕਰਕੇ ਉਸ ਨੂੰ ਪ੍ਰਭੂ ਦੇ ਦਰ ਤੋਂ ਪ੍ਰਭੂ ਦਾ ਨਾਮ ਵੀ ਦਵਾ ਦਿੱਤਾ ਹੈ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਹੇ ਭਾਈ, ਪਰਮਾਤਮਾ ਦੇ ਨਾਮ ਵਿੱਚ ਜੁੜਿਆਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਲੋਕ ਪਰਲੋਕ ਵਿੱਚ ਇੱਜ਼ਤ ਵੀ ਮਿਲ ਜਾਂਦੀ ਹੈ। ਹੇ ਨਾਨਕ, ਪ੍ਰਭੂ ਦੇ ਨਾਮ ਵਿੱਚ ਜੁੜਨ ਦੀ ਇਹ ਅਕਲ ਗੁਰੂ ਦੀ ਕਿਰਪਾ ਨਾਲ ਹੀ ਮਿਲਦੀ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਵੀਹਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਤੇ ਇਸ ਅੰਗ ਦੀ ਗੁਰਬਾਣੀ ਦੀ ਸਮਾਪਤੀ ਦੇ ਨਾਲ ਹੀ ਰਾਗ ਬੈਰਾੜੀ ਦੇ ਵਿੱਚ ਦਰਜ ਗੁਰਬਾਣੀ ਦੀ ਵੀ ਸਮਾਪਤੀ ਹੁੰਦੀ ਹੈ। ਇਸ ਰਾਗ ਦੇ ਵਿੱਚ ਸਿਰਫ ਦੋ ਹੀ ਅੰਗਾਂ ਤੇ ਵਿਰਾਜਮਾਨ ਗੁਰਬਾਣੀ ਦਰਜ ਸੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਪ੍ਰਮੁੱਖ ਤੌਰ ਤੇ ਅਸੀਂ ਪਰਮਾਤਮਾ ਦੇ ਨਾਮ ਜਪਣ ਨੂੰ ਲੈ ਕੇ ਗੱਲ ਜਾਣੀ ਕਿ ਕਿਵੇਂ ਪਤਾ ਲੱਗੇ ਕਿ ਅਸੀਂ ਪਰਮਾਤਮਾ ਦਾ ਨਾਮ ਜਪ ਪਾ ਰਹੇ ਹਾਂ ਜਾਂ ਨਹੀਂ। ਤੇ ਮਹੱਤਵਪੂਰਨ ਗੱਲ ਅਸੀਂ ਇਹ ਜਾਣੀ ਕਿ ਸਰੀਰਕ ਤੌਰ ਤੇ ਤੁਸੀਂ ਕੀ ਕਰਦੇ ਪਏ ਹੋ ਇਹ ਮੈਟਰ ਨਹੀਂ ਕਰਦਾ। ਜਿਹੜੀ ਗੱਲ ਜ਼ਿਆਦਾ ਮਹੱਤਵਪੂਰਨ ਹੈ ਉਹ ਇਹ ਹੈ ਕਿ ਤੁਹਾਡੇ ਮਨ ਦੇ ਵਿੱਚ ਕੀ ਚੱਲਦਾ ਪਿਆ। ਤੁਸੀਂ ਦੁਨਿਆਵੀ ਕੰਮਕਾਰ ਕਰਦੇ ਹੋਏ ਵੀ ਪਰਮਾਤਮਾ ਦੇ ਨਾਲ ਜੁੜੇ ਹੋ ਸਕਦੇ ਹੋ। ਪਰਮਾਤਮਾ ਦਾ ਨਾਮ ਤੁਹਾਡੇ ਮਨ ਦੇ ਵਿੱਚ ਵਸਿਆ ਰਹਿ ਸਕਦਾ ਹੈ ਜਦੋਂ ਤੁਸੀਂ ਦੁਨਿਆਵੀ ਕੰਮ ਕਰਦੇ ਪਏ ਹੋ ਉਦੋਂ ਵੀ। ਤੇ ਦੂਜੇ ਪਾਸੇ ਧਾਰਮਿਕ ਕੰਮ ਕਰਦੇ ਹੋਏ ਇਹ ਜ਼ਰੂਰੀ ਨਹੀਂ ਕਿ ਪਰਮਾਤਮਾ ਦਾ ਨਾਮ ਹੀ ਤੁਹਾਡੇ ਮਨ ਵਿੱਚ ਚੱਲ ਰਿਹਾ ਹੋਵੇ। ਬਥੇਰੇ ਵਾਰ ਹੁੰਦਾ ਕਿ ਕਾਰਜ ਅਸੀਂ ਧਾਰਮਿਕ ਕਰਦੇ ਹਾਂ, ਮਨ ਦੇ ਵਿੱਚ ਵਿਚਾਰ ਦੁਨਿਆਵੀ ਚੱਲਦੇ ਪਏ ਹੁੰਦੇ ਨੇ। ਸੋ ਜੋ ਤੁਹਾਡੇ ਮਨ ਵਿੱਚ ਚੱਲਦਾ ਹੈ ਉਹ ਜ਼ਿਆਦਾ ਮਹੱਤਵਪੂਰਨ ਹੈ। ਸਰੀਰਕ ਤੌਰ ਤੇ ਤੁਸੀਂ ਧਾਰਮਿਕ ਕਾਰਜ ਕਰਦੇ ਪਏ ਹੋ ਕਿ ਨਹੀਂ, ਇਹ ਇੰਨਾ ਮਹੱਤਵਪੂਰਨ ਨਹੀਂ ਹੈ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।